ਲਓ ਜੀ ਬਾਈ, ਧਰਾਈ ਜ਼ਿਆਦਾ ਸੀ, ਪਹਿਲਾਂ ਲੋਹੇ ਲਾਉਣਾ ਪੈ ਗਿਆ ਕਿਉਂਕਿ ਬਜਰੀ ਖਿਸਕਦੀ ਸੀ ਆਹ ਸਾਈਡ ਤੇ, ਤਾਂ ਕਰਕੇ ਜਮਾਂ ਹੀ ਲੋਹੇ ਲਾਉਣਾ ਪੈ ਗਿਆ ਬਾਈ। ਕਿਉਂਕਿ ਇੱਕ ਵਾਰ ਹੌਲੀ ਕੱਢ ਲੈ ਜੀ, ਫਿਰ ਬਾਰਵਾਂ ਤੁਹਾਨੂੰ ਪਤਾ ਹੀ ਹੈ, ਫਿਰ ਸਹੀ ਰਹਿਣਾ। ਹੁਣ ਪਾਈਏ ਦੂਆ। ਆਹੀ ਜਮਾਂ ਹੀ ਗੰਦਾ ਰਸਤਾ ਬਾਈ। ਤੀਏ ਮਾ ਚੜ ਗਿਆ ਬਾਈ ਅੱਜ, ਤੀਏ ਹਾਈ ਮਾ। ਲੋ ਜੀ, ਕਹਿੰਦੇ ਧੁੰਦ ਆ ਗਈ, ਕਹਿੰਦੇ ਕਿਆ ਆ ਗਿਆ, ਸਿਆਲ ਆ ਗਿਆ ਸਿਆਲ। ਇੱਟਾਂ ਲੈ ਕੇ ਆਏ ਆ ਬਾਈ ਕਹਿੰਦੇ।
ਵੀ ਦਿਖਦਾ ਮਿੱਟੀ ਮੱਟੀ ਵੀ ਦਿਖਣ ਲੱਗ ਗਈ।
ਹਾਂ, ਸਿਆਲ ਆ ਗਿਆ। ਓਏ ਕੋਈ ਨਹੀਂ, ਕੋਈ ਨਹੀਂ ਬਾਈ। ਕਹਿੰਦੇ ਆਹ ਹੈ ਕੁਦਰਤੀ ਠੰਡ, ਇੱਕ ਮਹੀਨਾ ਲੇਟ ਹੋ ਗਈ ਇਹ, ਦਸੰਬਰ ਤੇ ਆਉਣੀ ਦੀ, ਇਹ ਜਨਵਰੀ ਚ ਆਈ ਹੈ, ਭੁੱਲ ਗਈ ਇਹ,
ਹਾਂ, ਇਹ ਕਹਿੰਦੀ ਨਵੇਂ ਸਾਲ 'ਚ ਆਊ।
ਨਵੇਂ ਸਾਲ 'ਚ ਆਈ ਹੈ। ਦੇਖੋ ਅੱਜ ਸਾਨੂੰ ਵੀ ਦਰਸ਼ਨ ਹੋ ਗਏ ਇਹਦੇ। 4x4 ਦਾ ਫਾਇਦਾ, ਇਹ ਟੂ ਵੀਲ ਹੋਵੇ ਸਲਿੱਪੇ ਕੱਢੀ ਜਾਣੇ, ਹੁਣ 4x4 ਕਰਕੇ ਮੂਹਰਲੇ ਟਾਇਰ ਸਹਾਰਾ ਦੇਈ ਜਾਂਦੇ ਆ। <laughs> ਮੁੰਡਾ ਵੀ ਪਹੁੰਚਿਆ ਵੇ, ਵਾਈਫਾਈ ਲੱਗ ਗਿਆ ਬਾਈ ਘਰ ਅੱਜ, ਸਿੰਧੂ ਦੇ ਵੀ ਲੱਗ ਗਿਆ, ਜੱਗੇ ਦੇ ਵੀ ਬਾਲਟੀ ਹੋ ਗਈ ਦੋਹਾਂ ਦੇ। ਚੱਲਦਾ ਕਰਿਆ, ਹੁਣ ਉੱਥੇ ਤੇ ਆਏ ਆ ਤੇ ਬਾਅਦ ਮਾ ਹੁਣ ਇੱਧਰ।
50-60 ਫੁੱਟ ਦੀ ਬਾਗਟ ਆਈ ਦੀ।
ਸਿੰਧੂ 50 ਫੁੱਟ ਮਾਲ ਆ ਜਾਂਦਾ ਹੁਣ ਇਹਨੇ ਮਾ ਬਾਗੜ ਮਾ ਆ ਜਾਂਦਾ ਨਾ।
ਹਾਂ, ਆ ਤਿੰਨ ਕੁ ਪੈਣੇ ਆ ਨਾ ਤੇਰੇ।
ਹਾਂ, 50 ਫੁੱਟੇ ਪੈਣਾ।
ਹਲੋ ਕਿ ਕਿੰਨੇ ਪੈਣੇ ਇਹਦੇ? ਚੌਥਾ
ਕਿੰਨੇ ਪੈਣੇ
ਨਾ ਇੱਕ ਤੇ ਭਰ ਕੇ ਆਉਣਾ।
ਨਾ।
ਲੈ ਲਾ ਘਾਟਾ। ਹੈਲੋ,
ਲਓ ਜੀ ਬਾਈ, ਕਹਿੰਦੇ ਪਹੁੰਚ ਗਏ ਸਰਸੇ ਪਰ, ਬਜਰੀ ਲੈਣ ਆਏ ਅੱਜ। ਬਾਈ ਜੀ ਜੱਗਾ ਆ ਗਿਆ, ਦੇਖਿਓ
ਉਹ ਪਿੱਛੇ ਆ ਗਿਆ।
ਜੱਗਾ ਵੀ ਆ ਰਿਹਾ ਪਿੱਛੇ, ਉਹ ਆ ਰਿਹਾ ਜੱਗਾ ਬਾਈ ਪਿੱਛੇ ਆ ਰਿਹਾ। ਆ ਸਰਸਾ ਬਾਈ, ਕਹਿੰਦੇ ਸਰਸਾ। ਸਿੰਧੂਰੇ ਦੇ ਪਰਿਵਾਰ ਵਿਛੋੜੇ ਦਾ ਵਿਛੋੜਾ ਪਿਆ ਨਾ ਸਰਸੇ ਦੇ। ਆਹ ਸਰਸਾ ਬਾਈ, ਜਿੱਥੇ
ਪਾਪਾ ਭਰ ਕੇ ਆਇਆ, ਬਹੁਤ ਪਾਣੀ ਆਉਂਦਾ ਸੀ।
ਉਰੇ ਬਹੁਤ ਪਾਣੀ ਆਉਂਦਾ ਰਾ ਬਾਈ ਯਾਰ। ਜਦ ਤੇ ਦੇਖ ਲਓ ਇਹਨੂੰ ਇਹੋ ਜਿਹਾ ਵਰਦਾਨ ਮਿਲਿਆ ਵੀ ਮੁੜ ਕੇ ਪਾਣੀ ਨਹੀਂ ਆਇਆ ਹੈਗਾ। ਲਓ ਜੀ ਭਾਈ, ਮੁੜ ਗਏ ਸਰਸਾ ਵਾਲੀ ਸਾਈਡ ਨੂੰ। ਉਹ ਲਿਖਿਆ ਪਿਆ ਜਗਦੰਬੇ, ਆਪਾਂ ਨੇ ਜਾਣਾ ਉਹ ਉਹਦੇ।
ਗੇਅਰ ਪਾਈਏ ਛੋਟਾ ਹੁਣ ਤੀਆ। ਸਾਰਾ ਬਾਈ ਜੰਗਲ ਹੈ ਇਹ ਪੂਰਾ ਟੋਟਲ ਏਰੀਆ। ਜਿੱਦਣ ਪਹਿਲਾਂ ਆਏ ਤੇ ਉਦਣ ਪੂਰਾ ਪੈਰ ਗਿੱਲੇ ਹੋ ਹੋ ਜਾਂਦੇ ਨੇ ਲਿਬੜ ਕੇ। 4-5 ਦਿਨ ਹੋ ਗਏ ਬਾਈ, ਹੁਣ ਤਾਂ ਇਹ ਦੇਖਦੇ ਵੀ ਰਸਤੇ ਨੂੰ ਫਰਕ ਪਿਆ ਕਿ ਨਹੀਂ। ਜਗਦੰਬੇ ਦੇਖੋ ਕਿਹੋ ਜਿਹੇ ਖਤਰਨਾਕ ਰੂਟ ਆ ਬਾਈ। ਵੈਸੇ ਟਰੱਕ ਟਰੁੱਕ ਜ਼ਿਆਦਾ ਚੱਲਦੇ, ਟਰੈਕਟਰ ਵਾਲਾ ਤਾਂ ਕੋਈ ਉਹ ਆਉਂਦਾ ਇੱਧਰ ਨੂੰ। ਸਿੰਧੂ, ਇਹੋ ਜਿਹੇ ਜੰਗਲ ਮੈਂ ਕਦੇ ਲੱਗਦੇ ਆ ਕਰੈਕਸ਼ਰ ਕਵਾਜ ਬੂਜ ਪਾਣੀ ਪੂਣੀ ਕਰਕੇ, ਪਾਣੀ ਪੂਣੀ ਕਰਕੇ ਬਾਈ ਜਿੱਕਣਾ ਆਵਾਜ਼ ਹੋਈ ਜਾਂ ਮਾੜਾ ਮੋਟਾ ਹੋਰ ਕੰਮ ਉਹਦੇ ਕਰਕੇ ਫਿਰ ਇਹ ਤੁਹਾਨੂੰ ਪਤਾ ਹੀ ਹੈ। ਆ ਵੀ ਰਸਤਾ ਜਾਂਦਾ ਬਾਈ ਉੱਧਰ ਨੂੰ, ਪਰ ਇੱਧਰ ਨੂੰ ਪਾਣੀ ਬਹੁਤ ਪੈਂਦਾ, ਇੱਕ ਜਗ੍ਹਾ ਟੋਆ ਜਿਹਾ ਆ ਵੀ ਜਾਂਦਾ ਏ, ਤਾਂ ਆਪਾਂ ਨੇ ਫਿਰ ਇੱਧਰ ਨੂੰ ਜਾਣਾ ਹੁਣ। ਆ ਰਸਤਾ ਉਦਣ ਬਾਈ ਪੂਰਾ ਟੋਟਲੇ ਚਿਕੜੀ ਦੀ ਕਰਤਾ ਟਰੱਕਾਂ ਨੇ ਲੋਟ। ਕਰੈਕਸ਼ਰ ਗਈ ਆ ਬਾਈ ਸਰਸੇ 'ਚ, ਪਰਲੀ ਸਾਈਡ ਵੀ ਪੁਲ ਤੇ ਭੂਰੇ ਵਾਲੀ ਸਾਈਡ ਵੀ। ਆ ਸਾਈਡ ਦੇ ਇਹਨੂੰ ਬਣਾਇਆ ਪਿਆ। ਲਓ ਜੀ ਬਾਈ ਆ ਗਿਆ ਰਸਤਾ ਖਰਾਬ ਚਿਕੜੀ।
ਉਹਨਾਂ ਦਾ ਉੱਥੇ ਨਹੀਂ ਤਾਂ ਚੱਲਦਾ, ਮੇਰਾ ਉਰੇ ਵੀ ਚੱਲਣ ਲੱਗਿਆ ਹੋਇਆ ਨੈਟ।
ਸਿੰਧੂ ਦੇ ਭਾਈ ਕਹਿੰਦਾ ਨੈਟ ਚੱਲ ਪਿਆ ਸਰਸੇ 'ਚ ਵੀ ਆ ਕੇ ਪਾਰਟੀ ਹੋ ਗਈ ਤੇਰੇ ਕਹਿੰਦੀ।
ਹੋਰ ਹੋਰ ਉਹਨਾਂ ਦਾ ਘਰ ਉੱਥੇ ਨਹੀਂ ਚੱਲਦਾ, ਮੇਰਾ ਉਰੇ ਆ ਕੇ ਵੀ ਚੱਲਦਾ।
ਇੱਕ ਵਾਰ ਜਿਹਨੂੰ ਆਪਾਂ ਤੇਲ ਲੈਣ ਵੀ ਨਾ ਆਏ ਤੇ ਸਰਸੇ ਵੱਲ ਲੰਘੇ ਤੇ ਉਰੀ ਲੰਘੇ ਤੇ ਹਿਮਾਚਲ ਤੇ ਤੇਲ ਲੈ ਕੇ ਆਏ ਤੇ ਬਾਈ ਉਰੀ ਲੰਘੇ ਤੇ, ਮੇਰੇ ਯਾਦ ਹੈ।
ਹਾਂ, ਇੱਥੇ ਨੂੰ ਲੰਘੇ ਤੇ ਉਰੇ ਲੰਘੇ ਤੇ ਆਹੀ ਰਸਤਾ ਹੈ, ਆਹੀ ਰਸਤਾ ਹੈ।
ਆਹੀ ਹੈ ਬਾਈ।
ਹਾਂ
ਬਹੁਤ ਟਾਈਮ ਜਾਈ ਹੋ ਗਏ, ਜਾਈ ਹੋ ਗਏ, ਬਸ ਹੋ ਗਈ, ਹਨੇਰਾ ਹੋ ਗਿਆ ਤਾਂ
ਹਾਂ, ਹਨੇਰਾ ਹੋ ਗਿਆ ਨਾ।
ਪੂਰਾ ਹਨੇਰਾ ਹੋ ਗਿਆ ਤਾਂ।
ਕਹਿੰਦੇ ਤੇਲ ਨਹੀਂ ਮਿਲਣਾ, ਤੇਲ ਨਹੀਂ ਮਿਲਣਾ, ਤੇਲ ਵਾਲਾ ਬੰਦੇ ਨਹੀਂ ਹੋਇਆ
ਤੇਲ ਨਹੀਂ, ਤੇਲ ਬੰਦੇ ਨਹੀਂ ਹੋਇਆ ਹਿਮਾਚਲ ਮਾ, ਸਹੀ ਗੱਲ।
ਨਾ ਉਹਦੀ ਕਿਹੜੇ ਹੋਇਆ ਤਾਂ।
ਲਓ ਜੀ ਬਾਈ ਪਹਿਲਾ ਕਰੈਸ਼ਰ ਆ ਗਿਆ। ਇਹ ਤੇ ਗਾਹਾਂ ਵਾਲਾ ਆਪਾਂ ਨੇ ਜਿੱਥੇ ਜਾਣਾ ਹੈ ਇੱਥੇ ਨੂੰ ਨਹੀਂ ਜਾਣਾ, ਜਿਹਨੂੰ ਉਰੇ ਕੱਢ ਲੈਣਾ। ਚਿਕੜੀ ਆ ਗਈ ਕਹਿੰਦੇ, ਚਿਕੜੀ
ਆਪਣੇ ਚਿਗੜੀ ਜੀ ਭਰਾ ਲੈ ਜਾ, ਆਪਣੀ ਗਲੀ 'ਚ ਖੇਡਦੀ ਲੈ ਜਾ ਕੇ।
ਚਿਕੜੀ ਭਰਾ ਲਈਏ। ਲੈ ਕਹਿੰਦਾ ਚਿਕੜੀ ਭਰਾ ਲੈ ਜਾ ਆਪਣੀ ਗਲੀ 'ਚ ਖੇਡਦੀ ਨਾ ਉਹ ਬਾਈ। ਜੱਗੇ ਨੂੰ ਦਿਖਾਏ ਰਸਤੇ ਵੀ, ਆ ਵੀ ਰਸਤੇ ਇੱਧਰ। ਕੜੀ ਆ ਗਈ ਸਿੱਧੂ ਭਜਾ ਲਵਾਂ, ਕੜੀ ਤਾਂ ਨਹੀਂ ਚਾਹੀਦੀ, ਭਜਾ ਲਵਾਂ।
ਨਾ ਨਾ,
ਉਹ ਤੁਹਾਡਾ ਭਲਾ ਹੋ ਜਾ, ਪਾਣੀ ਆ ਗਿਆ।
ਆ ਦੇਖੋ ਭਾਈ ਰਸਤਾ ਕਿਹੋ ਜਿਹਾ ਏ। ਦੇਖਿਆ ਫਿਰ ਰਸਤਾ ਇਹ ਆ ਸਿੰਧੂ, ਉਹ ਟੋਆ ਇੱਕ ਬਸ ਪਾਣੀ ਵਾਲਾ। ਆਹ ਰਸਤਾ ਏ ਕਹਿੰਦੇ ਪਾਣੀ ਵਾਲਾ ਇੱਕ, ਉਦਣ ਪਾਣੀ ਜ਼ਿਆਦਾ ਸਿੰਧੂ ਰੇ। ਟਾਇਰ ਤਾਂ ਹੋਣ ਲੱਗੇ ਬਾਈ। ਹੈ ਖੰਘ ਮਾਰਦਾ ਹੈ। ਤੀਆ ਹੈ, ਤੀਆ ਹੈ।
ਇਹਨੂੰ ਦੇ ਦਵਾਈ, ਦੇ ਦਵਾਈ ਇਹਨੂੰ।
ਦਵਾਈ ਮੰਗਦਾ ਹੈ।
ਹਾਂ, ਦਵਾਈ ਮੰਗਦਾ ਇਹ।
ਇਹਨੂੰ ਕਿਆ ਮੰਗਦਾ ਹੈ? ਦਵਾਈ ਮੰਗਦਾ। ਜੱਗੇ ਵਾਸਤੇ ਦਵਾਈ ਮੰਗਦਾ, ਉਹ ਦਿੰਦਾ ਨਹੀਂ ਹੈਗਾ। ਆ ਗਿਆ ਭਾਈ ਜਗਦੰਬੇ ਮੰਜ਼ਲ।
50-60 ਫੁੱਟ ਦੀ ਬਾਗੜ ਆ ਇਹਦੀ।
ਸ਼ਿੰਦੂ 50 ਫੁੱਟ ਮਾਲ ਆ ਜਾਂਦਾ ਹੁਣ ਇਹਨੇ ਮਾਂ ਬਾਗੜ ਮਾਂ ਆ ਜਾਂਦਾ ਨਾ।
ਹਾਂ, ਆ ਤਿੰਨ ਕੁ ਪਾਉਣੇ ਆ ਇਹਨੇ ਤੇਰੇ।
ਹਾਂ, 50 ਫੁੱਟੇ ਪੈਣਾ।
ਹੈਲੋ, ਕਿ ਕਿੰਨੇ ਪਾਉਣੇ ਇਹਦੇ? ਚੌਥਾ ਪਾਉਣਾ ਨਾ, ਇੱਕ ਤੇ ਭਰ ਕੇ ਆਉਣਾ।
ਕਿੰਨੇ ਪੈਣੇ ਨਾ
ਲੈ ਜਾ ਘਾਟਾ। ਹੈਲੋ,
ਜੇ 18 ਫੁੱਟੇ ਮਾ ਪੈਂਦੇ ਹੋਣੇ 8-9 ਕੁ। ਹਾਂ ਨਹੀਂ
ਬੈੱਡ ਲਾ ਕੇ ਲਿਆਉਂਦਾ, ਫੇਰ ਜ਼ੋਰ ਚੈੱਕ ਹੋਣਾ ਚਾਹੀਦਾ।
ਲੈ ਫੇਰ ਤਾਂ ਇੰਜਣੇ ਵੜ ਜਾਣਾ ਦਾ ਕਰੈਂਕ ਤਾਂ ਹੱਥ ਮਾ ਫੜ ਕੇ ਲੈ ਕੇ ਜਾਣੀ ਸੀ। ਕਿੰਨੀ ਪਾਵਰ ਆ ਦੇ ਲੈ ਚ।
4x4 ਆ,
ਦੇਖੇ ਵਜਨ ਵੀ ਬਹੁਤ ਹੋਣਾ ਏ, ਤਾਂ ਹੀ ਨਹੀਂ ਖੜਾ ਹੁੰਦਾ।
ਬਹੁਤ ਭਾਰਾ 10 ਟਨ ਦਾ ਬਹੁਤ।
ਸਿੱਧੂ ਹਾਥੀ ਜਿੰਨਾ ਵਜਨ ਹੈ,
ਹਾਥੀ ਦਾ ਬਹੁਤ ਉੱਪਰ ਆ।
ਹਾਥੀ ਤੇ ਤਾਂ ਉੱਪਰ ਆ ਬਹੁਤ।
ਮੈਂ ਆਪਣੀ ਵਾਲੇ ਦਾ ਕੱਟਾ ਕਰਾਇਆ ਤਾ, ਕਹਿੰਦਾ 11 ਆਇਆ ਆਪਣਾ 110 ਕੁਇੰਟਲ ਦਾ ਹੋਇਆ।
ਹਾਂ ਨਾ ਉਹ ਭਾਈ ਤਿੰਨ ਤੇ ਉੱਪਰ ਪੈ ਜਾਣੇ,
ਉਹ ਤਿੰਨ ਨਾਲ ਡੇਢ ਡੇਢ ਸੌ ਹੋਈ, ਤਿੰਨ ਨਾਲ 250 ਪੰਜ ਪਾ ਕੇ ਦਿਖਾ।
ਵੱਧ ਪੈਂਦੀ ਹੋਊਗੀ। ਰੇਤਾ ਘੱਟ ਪੈਂਦਾ, ਇਹ ਵੱਧ ਪੈਂਦੀ ਬਜਰੀ। ਰੇਤਾ ਹੋਰ ਚੀਜ਼ ਹੈ, ਹੋਰ ਹੈ। ਚੱਕ ਲਿਆ ਹਥਿਆਰ ਬਾਈ ਨੇ। ਲਓ ਜੀ ਬਾਈ, ਖਿੱਚਤਾ ਜਗਦੰਬੇ ਵੱਲ ਤੇ ਪਿੰਡ ਨੂੰ ਦੂਆ ਲੋਹ ਲਾ ਲਿਆ, ਕਿਉਂਕਿ ਤੁਹਾਨੂੰ ਪਤਾ ਏ ਟੀਸੀ ਲੱਗੀ ਪਈ ਆ। ਜੇ ਇੱਕ ਵਾਰ ਕੰਮ ਜਿਹਾ ਹੋ ਗਿਆ ਮੁੜ ਕੇ ਲੋੜ ਨਹੀਂ ਆਉਂਦੀ ਹੈਗੀ। ਹੌਲੀ ਜਾ ਕੇ ਹੀ ਫਾਇਦਾ, ਗਾਹਾਂ ਜਾ ਕੇ ਫਿਰ ਹਾਈ ਪਾਉਂਗੇ।
ਹਾਂ, ਸਲਿੱਪ ਕਰ ਦੇ। ਚਿੱਕੜ ਹੋਇਆ ਵਾ ਬਾਈ, ਚਿੱਕੜ। ਲਓ ਜੀ ਬਾਈ, ਧਰਾਈ ਜ਼ਿਆਦਾ ਦੀ, ਪਹਿਲਾਂ ਲੋਹੇ ਲਾਉਣਾ ਪੈ ਗਿਆ ਕਿਉਂਕਿ ਬਜਰੀ ਖਿਸਕਦੀ ਸੀ ਆਹ ਸਾਈਡ ਤੇ, ਤਾਂ ਕਰਕੇ ਜਮਾਂ ਹੀ ਲੋਹੇ ਲਾਉਣਾ ਪੈ ਗਿਆ ਬਾਈ, ਕਿਉਂਕਿ ਇੱਕ ਵਾਰ ਹੌਲੀ ਕੱਢ ਲੈ ਜੀ, ਫਿਰ ਬਾਰਵਾਂ ਤੁਹਾਨੂੰ ਪਤਾ ਹੀ ਹੈ, ਫਿਰ ਸਹੀ ਰਹਿਣਾ। ਹੁਣ ਪਾਈਏ ਦੂਆ। ਆਹੀ ਜਮਾਂ ਹੀ ਗੰਦਾ ਰਸਤਾ ਬਾਈ, ਪਾਣੀ ਮਾ ਪਤਾ ਨਹੀਂ ਲੱਗਦਾ ਕਿੱਥੇ ਪੱਧਰਾ ਕਿੱਥੇ ਟੋਆ ਏ। ਤੀਏ ਮਾ ਚੜ ਗਿਆ ਬਾਈ ਅੱਜ, ਤੀਏ ਹਾਈ ਮਾ। ਲਓ ਜੀ ਬਾਈ, ਮੁੰਡੇ ਨੂੰ ਪਲਾਵਾਂ ਦਾ ਠੇਕਾ ਮਿਲ ਗਿਆ, ਪੱਧਰਾ ਕਰਨਾ ਪਲਾਉ ਮਾਰ ਕੇ, ਪਲਾਉ, ਤਵੀਆਂ, ਹਲ, ਸੁਹਾਗਾ, ਲੇਜ਼ਰ ਕਰਾ। ਆ ਦੇਖੋ ਬਾਈ 4x4 ਦਾ ਫਾਇਦਾ, ਤੇ ਟੂ ਵੀਲ ਹੋਵੇ ਸਲਿੱਪੇ ਕੱਢੀ ਜਾਣੇ, ਹੁਣ 4x4 ਕਰਕੇ ਮੂਹਰਲੇ ਟਾਇਰ ਸਹਾਰਾ ਦੇਈ ਜਾਂਦੇ ਆ। <laughs> ਮੁੰਡਾ ਵੀ ਪਹੁੰਚਿਆ ਵੇ, ਵਾਈਫਾਈ ਲੱਗ ਗਿਆ ਬਾਈ ਘਰ ਅੱਜ, ਸਿੰਧੂ ਦੇ ਵੀ ਲੱਗ ਗਿਆ, ਜੱਗੇ ਦੇ ਵੀ ਬਾਲਟੀ ਹੋ ਗਈ ਦੋਹਾਂ ਦੇ। ਚੱਲਦਾ ਕਰਿਆ, ਹੁਣ ਉੱਥੇ ਤੇ ਆਏ ਆ ਤੇ ਬਾਰਵਾਂ ਹੁਣ ਇੱਧਰ ਆਏ ਆ। ਜਿੱਥੇ ਬੜੀ ਜੜ ਐ ਨਹੀਂ ਨਾ ਬਾਈ, ਫੇਰ ਮਾੜਾ ਜਿਹਾ ਨਟ ਟੁੱਟਣੇ ਦਾ ਰਿਸਕ ਰਹਿੰਦਾ ਏ। ਟਰੈਕਟਰ ਫਿਰ ਤੁਹਾਨੂੰ ਪਤਾ ਏ ਜ਼ੋਰ ਮਾਰ ਜਾਂਦਾ ਏ, ਤੇ ਜ਼ਿਆਦਾ ਜ਼ੋਰ ਮਾਰ ਜਾਵੇ ਟੁੱਟ ਵੀ ਜਾਂਦਾ, ਜੇ ਨਿਕਲ ਗਈ ਕਈ ਵਾਰ ਪੱਟ ਵੀ ਹੋਈ ਨਹੀਂ, ਕਈ ਵਾਰ ਵਿੱਚ ਰਹਿ ਵੀ ਜਾਂਦੀ ਜੜ ਫਿਰ। ਤੇ ਬਾਕੀ ਬਾਈ ਸੂਰਜ ਦੇਵਤੇ ਨੇ ਅੱਜ ਦਰਸ਼ਨ ਦੇ ਦਿੱਤੇ। ਬੂਟੇ ਪਟਾਏ ਲਾਈਨਾਂ ਦੇ ਵਿੱਚ, ਉੱਕਣੀ ਲਾਈਨ ਬਾਈ ਲਾਈਨ ਪੱਟ ਹੋਈ ਜਾਂਦਾ ਬਾਈ ਸਿਸਟਮ।
ਲਓ ਜੀ ਬਾਈ, ਪਿੰਡ ਵਾਲੀ ਕਣਕ ਕੰਨੀ ਗੇੜਾ ਮਾਰਨ ਆਏ ਆ। ਬਹੁਤ ਟਾਈਮ ਬਾਅਦ ਅੱਜ ਗੇੜਾ ਵੱਜਿਆ ਬਾਈ। ਇਹ ਹੈਗੀ ਆਪਣੀ 826 ਬੀਜ ਵੀ, 1 ਫੁੱਟ ਦੀ ਹੋ ਗਈ ਤਕਰੀਬਨ। ਕੱਦ ਚੈੱਕ ਕਰੋ ਤੁਸੀਂ, ਫਟਾਰਾ ਫੁੱਲ ਹੈ ਬਾਈ, ਦੇਖ ਸਕਦੇ ਤੁਸੀਂ। ਬਾਕੀ ਖੇਤ ਵੀ ਬਾਈ ਪੱਧਰਾ ਜਿਹਾ ਹੀ ਹੈ, ਬਹੁਤਾ ਉੱਚਾ ਨੀਵਾਂ ਨਹੀਂ ਹੈਗਾ ਵੀ, ਕੋਈ ਖੁੰਝਾ ਖਾਂਜਾ ਖਾਲੀ ਨਹੀਂ ਹੈਗਾ। ਜੋ ਵੀ ਹੈ ਤਕਰੀਬਨ ਸਾਰੇ ਹੀ ਭਰਿਆ ਪਿਆ ਹੈ। ਲੈ ਆਪਾਂ ਸਾਈਡ ਪਰ ਤੇ ਦਿਖਾ ਰਹੇ ਤੁਹਾਨੂੰ ਬਾਈ। ਕਣਕ ਸਾਰੀ ਉਹ ਤਕਰੀਬਨ ਵਧੀਆ ਉੱਦਾਂ। ਬੀਜ ਉਰੇ ਕਈ ਬੀਜੇ ਵੀ ਬਾਈ, 303, 869, 826, ਹੋਰ ਵੀ ਬੀਜ। ਇੱਧਰ ਆ ਥੋੜੀ ਜਿਹੀ ਲੇਟ ਬੀਜ ਹੋਈ ਵੀ ਬਾਈ। ਇਹ ਕਾਲੇ ਬਾਈ ਵਾਲੀ ਆ ਆਹ, ਇਹ ਤੇ 10-15 ਦਿਨ ਪਹਿਲਾਂ ਹੈ ਜਿਹੜੇ ਆਪਣੇ ਵਾਲੀ ਆ। ਫਰਕ ਦੇਖੋ, ਕਣਕਾਂ ਵਧੀਆ ਬਾਈ। ਇੱਕ ਪਾਣੀ ਲਾਤਾ ਤੈਨੂੰ ਤੇ ਦੋ ਰੇਹ ਪੈ ਗਏ ਤੇ ਉਹ ਤੇ 12ਵਾਂ ਤੁਹਾਡੇ ਸਾਹਮਣੇ ਹੀ ਆ। ਪਾਣੀ ਦੀ ਹਾਲੇ ਲੋੜ ਨਹੀਂ, ਮੀਂਹ ਪੈ ਗਿਆ ਤਾਂ। ਗਿੱਲ ਪੂਰੀ ਆ ਦੇਖੋ। ਸਪਰੇਅ ਆਪਾਂ ਨੇ ਕਰਤੀ ਤੀ, ਕੱਖ ਕੁੱਖ ਹੈ ਨਹੀਂ ਵਿੱਚ, ਨਾ ਗੁੱਲੀ ਡੰਡਾ, ਐਨ ਸਾਫ ਅਵਕੀਰਾ ਕਰਤੀ ਤੀ ਬਾਈ ਬੰਕਰ ਪਾ ਕੇ, ਐਨ ਓਕੇ ਆ। ਲਓ ਜੀ ਬਾਈ, ਵਿੱਚ ਨੂੰ ਲਾਈਨਾਂ ਜਿਹੀਆਂ ਪਈਆਂ ਪੇਤੀਆਂ ਤੇ ਦੋ ਤਿੰਨ ਵਾਰ ਚੈੱਕ ਕਰਿਆ ਵੀ ਮੈਂ ਕਿਆ ਚੀਜ਼ ਆ, ਸਮਝ ਨਹੀਂ ਲੱਗੀ। ਬਾਰੇ ਦਿਨ ਦਿਖਿਆ, ਆਹ ਸਾਈਡ ਤੇ ਦਿਖਿਆ ਬਾਈ, ਫਿਰ ਬੈਣਾ ਲੰਘਿਆ ਵਿੱਚ ਨੂੰ। ਦੇਖੋ ਸਾਈਡ ਤੇ ਪਤਾ ਲੱਗਿਆ ਵੀ ਕਾਲੇ ਬਾਈ ਵਾਲੀ ਸਾਈਡ ਤੇ ਵੀ ਬੈਣਾ ਲੰਘੀਆਂ ਪਈਆਂ। ਦੇਖੋ ਬੈਣਾ ਆਏ ਨੂੰ ਹੋ ਕੇ ਆਹ ਬੈੜ ਪਈ ਦੇਖੋ ਤੁਹਾਡੇ ਸਾਹਮਣੇ। ਬਾਏ ਨੂੰ ਹੋ ਕੇ ਫਿਰ ਉਹ ਗੰਨੇ ਗੁੰਨੇ ਆ ਬਾਈ ਲਾਗ, ਗੰਨੇ ਵਾਲੇ ਖੇਤਾਂ ਮਾ ਲੰਘ ਜਾਂਦੀਆਂ। ਬੈਣਾਂ ਦਾ ਵੀ ਬਾਈ ਟਾਈਮ ਆ, ਉਹ ਵੀ ਖੇਤਾਂ ਖੂਤਾਂ ਮਨ ਲੰਘ ਜਾਂਦੀਆਂ ਬਾਈ। ਦੇਖੋ ਜਿੱਦਾਂ ਲਾਈਨ ਪਈ ਵੀ ਦੇਖੋ ਬਾਈ, ਸਿਰੇ ਤੱਕ ਐਨ ਦਿਖਦੀ ਵਿੱਚ ਨੂੰ। ਇੱਕਣਾ ਤਾਜ਼ੀਆਂ ਐਨ ਰਸਤੇ ਬਣੇ ਪਏ ਉਰੇ ਨੂੰ ਵੀ ਆਹ ਲੰਗੀ ਵੀ ਆ। ਬੈਣਾ ਕਾਫੀ ਜਗ੍ਹਾ ਲੰਘੀਆਂ ਪਈਆਂ ਆ ਦੇਖੋ, ਕੱਟ ਵਾਟੇ ਜੇ ਮਾਰ ਕੇ।